ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਇੱਕ ਜਗ੍ਹਾ ਮੈਂ ਪੜ੍ਹਿਆ, ਕਹਿੰਦੇ ਜਿੰਨੀ ਘੱਟ ਨੌਲੇਜ ਹੋਵੇ ਓਨਾ ਹੀ ਬੰਦਾ ਵਧੀਆ ਰਹਿੰਦਾ। ਆਹ ਲਓ, ਮਤਲਬ ਇੱਥੇ ਕਿਹਾ ਜਾਂਦਾ ਕਿ ਪੜ੍ਹ ਲੈ, ਨੌਲੇਜ ਲੈ ਲੈ, ਤੇਰੀ ਜ਼ਿੰਦਗੀ 'ਚ ਕੰਮ ਆਊਗੀ। ਤੇ ਕਈ ਵਾਰੀ ਇਹ ਵੀ ਹੁੰਦਾ ਕਿ ਜ਼ਿਆਦਾ ਜ਼ਿਆਦਾ ਗਿਆਨ ਇਨਸਾਨ ਨੂੰ ਸੌਣ ਨਹੀਂ ਦਿੰਦਾ। ਬਹੁਤੇ ਗਿਆਨੀ ਤੇ ਵਿਗਿਆਨੀ ਸਿਰਫ ਤੇ ਸਿਰਫ ਸਰਚ ਕਰਨ 'ਚ ਹੀ ਲੱਗੇ ਰਹਿੰਦੇ ਆ ਤੇ ਗੂੜ੍ਹੀ ਨੀਂਦ ਉਹੀ ਸੌਂਦਾ ਜਿਹੜਾ ਬੇਪਰਵਾਹ ਹੁੰਦਾ। ਗੱਲ ਤੇ ਮੰਨਣ ਵਾਲੀ ਹੈ, ਪ੍ਰੈਕਟੀਕਲੀ ਮੰਨਣ ਵਾਲੀ ਹੈ, ਕਿਤਾਬੀ ਗੱਲ ਨਹੀਂ ਹੈ, ਪ੍ਰੈਕਟੀਕਲੀ ਮੰਨਣ ਵਾਲੀ ਹੈ। ਉਹ ਕਹਿੰਦੇ ਜਿਹਨੇ ਆਪਣੇ ਆਪ ਨੂੰ ਮਰ ਗਿਆ ਮੰਨ ਲਿਆ ਨਾ, ਜਿਊ ਉਹੀ ਸਕਦਾ। ਹਾਏ, ਕਿੰਨੀ ਡੂੰਘੀ ਗੱਲ ਆ। ਮਤਲਬ ਜਿਹਨੇ ਆਪਣੇ ਆਪ ਨੂੰ ਮਰ ਗਿਆ ਮੰਨ ਲਿਆ, ਉਹ ਜਿਊ ਵਧੀਆ ਚੱਲਦਾ। ਮੈਂ ਤੁਹਾਨੂੰ ਨਾ ਇੱਕ ਕਹਾਣੀ ਸੁਣਾਉਣੀ ਆ। ਇੱਕ ਵਾਰੀ ਇੱਕ ਕਿਸੇ ਜਗ੍ਹਾ ਦੇ ਉੱਤੇ ਸਜ਼ਾ ਦਿੱਤੀ ਗਈ ਮੌਤ ਦੀ, ਚਾਰ ਜਾਣਿਆਂ ਨੂੰ ਸਜ਼ਾ ਦੇਣੀ ਸੀ ਤੇ ਨਾਲ ਕਿਹਾ ਗਿਆ ਵੀ ਇਹਨਾਂ ਨੂੰ ਅੱਜ 6:30 ਵਜੇ ਗੋਲੀ ਮਾਰ ਦੇਣੀ ਆ, ਹਨਾ। ਅੱਗੇ ਗੋਲੀ ਮਾਰ ਕੇ ਜਾਂ ਫਾਂਸੀ ਦੇ ਫੰਦੇ ਤੇ ਲਟਕਾ ਕੇ ਹੀ ਮੌਤ ਦੀ ਸਜ਼ਾ ਦਿੱਤੀ ਜਾਂਦੀ ਸੀ। ਤੇ ਬਾਹਰ ਫੋਰਨ ਦੀ ਗੱਲ ਆ ਕਿ ਤਿੰਨ ਚਾਰ ਤਰ੍ਹਾਂ ਦੇ ਸੀ, ਉਹ 'ਚੋਂ ਇੱਕ ਦੋਸਤੋਇਸਕੀ ਹੈ, ਉਹ ਸੀ ਜਿਹੜਾ ਇੱਕ ਬੜਾ ਬਾਅਦ 'ਚ ਇੱਕ ਰਾਈਟਰ ਬਣਿਆ, ਜਿਹਨੇ ਬੁੱਕਸ ਲਿਖੀ ਆ ਕਿ ਬਹੁਤ ਵਧੀਆ ਬੁੱਕ ਹੈ ਉਹਦੀ, ਬਹੁਤ ਹੀ ਅੱਛੀ ਆ। ਚਲੋ, ਤਾਂ ਕਹਿੰਦੇ ਵੀ ਚਾਰ ਜਾਣਿਆਂ ਨੂੰ ਜਦੋਂ ਹੁਕਮ ਹੋਇਆ ਕਿ ਇਹਨਾਂ ਨੂੰ 6:30 ਵਜੇ ਗੋਲੀ ਮਾਰ ਦੇਣੀ ਹੈ, ਤਾਂ ਉਹਨਾਂ ਨੂੰ 6 ਕੁ ਵਜੇ ਲਿਆ ਕੇ ਉੱਥੇ ਖੜ੍ਹੇ ਕਰ ਦਿੱਤਾ ਗਿਆ ਚਾਰਾਂ ਨੂੰ ਲਾਈਨ ਦੇ ਵਿੱਚ, ਤੇ ਮੂਹਰੇ ਪਿਸਟਲ ਵਾਲੇ ਆਪਣੇ ਖੜ੍ਹ ਗਏ ਜੀ, ਜੋ ਉਹਨਾਂ ਨੂੰ ਜਿਨ੍ਹਾਂ ਨੇ ਨਿਸ਼ਾਨੇ ਲਗਾ ਕੇ। ਹੁਣ ਉਹਨਾਂ ਦੇ ਲਈ ਇੱਕ ਪਲ ਪਲ, ਇੱਕ ਵਕਤ, ਇੱਕ ਘੜੀ, ਇੱਕ ਮਿੰਟ, ਸਕਿੰਟ ਕੱਢਣਾ ਬਹੁਤ ਔਖਾ, ਕਿਉਂਕਿ ਮੌਤ ਬਸ ਆ ਰਹੀ ਆ, ਆ ਗਈ ਹੈ, ਬਸ ਖਤਮ, ਬਸ ਮਰ ਗਏ। ਦਿਮਾਗ 'ਚ ਇੱਕੋ ਹੀ ਚੀਜ਼, ਬਸ ਹੁਣ ਮਰ ਗਏ। ਉਹਨਾਂ ਨੂੰ ਇਹ ਨਹੀਂ ਕਿ ਹਜੇ ਅੱਧਾ ਘੰਟਾ ਪਿਆ, ਉਹਨਾਂ ਨੂੰ ਇਹ ਨਹੀਂ ਬਸ ਵਕਤ ਹੋ ਜਾਣਾ ਤੇ ਜਦੋਂ ਸਾਡੀ ਜਾਨ ਹੁਣ ਨਿਕਲ ਜਾਣੀ ਆ, ਮਤਲਬ ਵਕਤ ਆਇਆ ਹੋਇਆ ਮੌਤ ਦਾ। ਤੇ ਕੀ ਹੋਇਆ, ਇੱਕ ਜਦੋਂ ਤਕਰੀਬਨ 6:30 ਹੋਣ ਵਾਲੇ ਸੀ, 20 ਹੋ ਗਏ, 6:20 ਤਾਂ ਇੱਕ ਘੋੜਸਵਾਰ ਆਇਆ। ਉਹਨੇ ਆ ਕੇ ਕਿਹਾ ਕਿ ਇਹਨਾਂ ਦੀ ਸਜ਼ਾ ਪੂਰੀ ਉਮਰ ਜੇਲ੍ਹ ਖਾਨੇ ਵਿੱਚ ਕੱਢਣ ਲਈ, ਮਤਲਬ ਜਿਹਨੂੰ ਆਪਾਂ ਉਮਰ ਕੈਦ ਕਹਿੰਦੇ ਆ, ਉਹਦੇ 'ਚ ਬਦਲ ਦਿੱਤੀ ਗਈ ਹੈ। ਜਿਹੜੀ ਮੌਤ ਦੀ ਸਜ਼ਾ ਸੀ, ਉਮਰ ਕੈਦ 'ਚ ਬਦਲ ਦਿੱਤੀ ਗਈ, ਕਿਉਂਕਿ ਉਹ ਮਰਨ ਦਾ ਹੀ ਉਹ ਕਰ ਰਹੇ ਸੀ ਇੰਤਜ਼ਾਰ ਤੇ ਮੌਤ ਦਾ ਹੀ ਇੰਤਜ਼ਾਰ ਸੀ। ਤੇ ਇਹ ਸੁਣ ਕੇ ਇੱਕ ਜਣਾ ਤੇ ਗਿਰ ਹੀ ਗਿਆ, ਮਤਲਬ ਨੀਚੇ ਗਿਰ ਗਿਆ। ਉਹਨੂੰ ਦੱਸਿਆ ਗਿਆ ਤੂੰ ਜੀਵਤ ਹੈ, ਪਰ ਉਹ ਸੁੰਨ ਹੈ, ਉਹ ਬਿਲਕੁਲ ਸੁੰਨ ਹੈ, ਕਿਉਂਕਿ ਉਹਨੇ ਮੌਤ ਨੂੰ ਅੰਦਰੋਂ ਫੀਲ ਕਰ ਲਿਆ ਕਿ ਕੁਛ ਨਹੀਂ ਬਾਈ। ਉਹ ਅੱਧਾ ਘੰਟਾ ਉਹਨਾਂ ਦੇ ਦਿਮਾਗ 'ਚ ਕੀ ਕੁਝ ਚੱਲਿਆ ਕਿ ਕੁਛ ਨਹੀਂ ਹੈ, ਕੁਛ ਵੀ ਨਹੀਂ ਹੈ, ਕਿ ਐਨਰਜੀ ਦੇ ਮੁਤਾਬਕ ਕੁਝ ਨਹੀਂ ਹੈ। ਤੇ ਜੋ ਉਹਨਾਂ ਨੇ ਆਪਣੇ ਆਪ ਨੂੰ ਔਰਾ ਐਨਰਜੀ ਦਿੱਤੀ, ਉਸ ਮੁਤਾਬਕ ਜਿੱਦਾਂ ਅਸੀਂ ਇਹ ਸੋਚ ਲਿਆ ਕਿ ਮੌਤ ਹੈ, ਮੌਤ ਹੈ, ਮੌਤ ਹੈ, ਤਾਂ ਉਹ ਮੌਤ ਦਾ ਡਰ ਉਹਨਾਂ ਦੇ ਮਨ ਚੋਂ ਉਤਰ ਗਿਆ। ਜਦੋਂ ਨਾ ਤੁਹਾਡੀ ਜ਼ਿੰਦਗੀ ਵਿੱਚ ਜਿਉਣ ਲਈ ਸ਼ੌਂਕ ਤੇ ਸਵਾਦ ਖਤਮ ਹੋ ਜੇ ਨਾ, ਫਿਰ ਉਹ ਜ਼ਿੰਦਗੀ ਜ਼ਿੰਦਗੀ ਨਹੀਂ ਰਹਿੰਦੀ, ਫਿਰ ਦੁੱਖ ਦੁੱਖ ਨਹੀਂ ਰਹਿੰਦਾ, ਕੋਈ ਸੁੱਖ ਕਿਸੇ ਚੀਜ਼ ਦਾ ਅਸਰ ਨਹੀਂ ਰਹਿੰਦਾ। ਇਸੇ ਤਰ੍ਹਾਂ ਨਾਲ ਦੋਸਤੋਇਵਸਕੀ ਨੇ ਇੱਕ ਬੁੱਕ ਲਿਖੀ ਕਿ ਜਦੋਂ ਤੁਸੀਂ ਮਰ ਗਏ ਹੁੰਦੇ ਹੋ ਨਾ, ਤਾਂ ਤੁਹਾਡੇ ਤੇ ਕਿਸੇ ਚੀਜ਼ ਦਾ ਅਸਰ ਹੁੰਦਾ ਹੀ ਨਹੀਂ ਹੈ। ਤੇ ਉਹ ਇੱਕ ਪਲ ਹੁੰਦਾ ਜਦੋਂ ਤੁਸੀਂ ਹਰ ਚੀਜ਼ ਦੇ ਲਈ ਇੱਕ ਨਿਊਟਰਲ ਬਣ ਜਾਂਦੇ ਹੋ। ਜਿੱਦਾਂ ਕਿ ਭਗਵਾਨ ਮਹਾਵੀਰ ਸੀ, ਉਹਨਾਂ ਨੇ ਮੌਤ ਤੇ ਹੀ ਅਸਲ ਦੇ ਵਿੱਚ ਜੋ ਭਗਤੀ ਕੀਤੀ ਸੀ ਕਿ ਜੇ ਮਰ ਹੀ ਜਾਣਾ ਤਾਂ ਫਿਰ ਜ਼ਿੰਦਗੀ ਕੀ ਹੈ। ਪਰ ਅਸੀਂ ਇੱਕ ਬੱਚੇ ਨੂੰ ਜਦੋਂ ਜਨਮ ਹੁੰਦਾ ਜਾਂ ਅਸੀਂ ਦੁਨੀਆਂਦਾਰੀ 'ਚ ਰਹਿੰਦੇ ਹਾਂ, ਤਾਂ ਅਸੀਂ ਇਹ ਚੀਜ਼ ਨਹੀਂ ਕਹਿੰਦੇ ਕਿ ਮਰ ਜਾਣਾ, ਕਿਉਂਕਿ ਜੇ ਅਸੀਂ ਇਹ ਆਪਣੇ ਦਿਮਾਗ 'ਚ ਪਾ ਦਈਏ ਸਭ ਦੇ ਕਿ ਇੱਕ ਦਿਨ ਮਰ ਜਾਣਾ, ਇੱਕ ਦਿਨ ਮਰ ਜਾਣਾ, ਤਾਂ ਫਿਰ ਜ਼ਿੰਦਗੀ ਜਿਊਈ ਨਹੀਂ ਜਾਂਦੀ। ਤੇ ਜ਼ਿੰਦਗੀ ਤਾਂ ਜਿਊਈ ਜਾਂਦੀ ਹੈ ਜਦੋਂ ਸਾਡੇ ਅੰਦਰ ਕਿਸੇ ਚੀਜ਼ ਨੂੰ ਪਾਉਣ ਦਾ ਸ਼ੌਂਕ, ਮਨ ਹੋਵੇ, ਤੇ ਫਿਰ ਅਸੀਂ ਉਸ ਚੀਜ਼ ਨੂੰ ਇੰਜੋਏ ਕਰਦੇ ਹਾਂ। ਨਹੀਂ ਤਾਂ ਫਿਰ ਇੱਕ ਇਨਸਾਨ ਪੱਥਰ ਹੀ ਹੈ, ਉਹਨੂੰ ਕੋਈ ਫੀਲਿੰਗ ਨਹੀਂ, ਕੋਈ ਕੁਛ ਨਹੀਂ। ਕਿਉਂਕਿ ਇੱਕ ਟਾਈਮ ਤੇ ਆ ਕੇ ਜੋ ਮੋਕਸ਼ ਹੈ, ਉਹੀ ਕਿਹਾ ਜਾਂਦਾ ਹੈ ਜਦੋਂ ਤੁਸੀਂ ਦੁੱਖ ਸੁੱਖ ਦੀ ਤਰ੍ਹਾਂ ਤੁਸੀਂ ਇੱਕ ਚੀਜ਼ ਨੂੰ ਲੈਂਦੇ ਹੋ ਕਿ ਓਕੇ ਹੋ ਗਿਆ, ਕੋਈ ਚੱਕਰ ਨਹੀਂ ਹੈ। ਪਰ ਇਹ ਅਸਲ ਦੇ ਵਿੱਚ ਬਹੁਤ ਹੀ ਜ਼ਿਆਦਾ ਬ੍ਰਹਮ ਗਿਆਨੀ ਲੋਕਾਂ ਤੇ ਇਹ ਚੀਜ਼ ਦੀ ਅਸਰ ਹੋ ਸਕਦਾ ਹੋਊਗਾ। ਆਮ ਇਨਸਾਨ ਨੂੰ ਤਾਂ ਆਪਣੀ ਜ਼ਿੰਦਗੀ ਦੇ ਵਿੱਚ ਹਰ ਤਰ੍ਹਾਂ ਦੇ ਦੁੱਖ ਸੁੱਖ ਦਾ ਇੰਨਾ ਕੁ ਵੀ ਪ੍ਰਭਾਵ ਪੈਂਦਾ, ਜ਼ਿਆਦਾ ਤੇ ਕੀ ਆ, ਪੈਂਦਾ ਹੀ ਪੈਂਦਾ, ਤੇ ਉਹ ਪੈਣਾ ਹੀ ਆ, ਕਿਉਂਕਿ ਕੁਦਰਤੀ ਤੌਰ ਤੇ ਅਸੀਂ ਇਨਸਾਨ ਆ, ਨਾ ਕਿ ਦੇਵਤਾ। ਤੇ ਚਲੋ, ਦੁਨੀਆਦਾਰੀ 'ਚ ਰਹਿ ਕੇ ਸਾਨੂੰ ਸਾਰੀਆਂ ਚੀਜ਼ਾਂ ਕਰਨੀਆਂ ਹੀ ਪੈਂਦੀਆਂ ਨੇ। ਗੱਲ ਇਹ ਸੀ ਕਿ ਜ਼ਿਆਦਾ ਗਿਆਨ ਵੀ ਪਰੇਸ਼ਾਨ ਹੀ ਕਰਦਾ। ਤੁਸੀਂ ਨਹੀਂ ਚੁੱਪ ਰਹਿ ਸਕਦੇ ਜਦੋਂ ਤੁਹਾਨੂੰ ਇਹ ਪਤਾ ਹੋਵੇ ਕਿ ਸਾਹਮਣੇ ਵਾਲਾ ਗਲਤ ਆ, ਜਦੋਂ ਤੁਹਾਨੂੰ ਇਹ ਪਤਾ ਹੋਵੇ ਕਿ ਇਹ ਤਰਕ ਨਹੀਂ ਹੈ, ਜਦੋਂ ਤੁਹਾਨੂੰ ਪਤਾ ਹੋਵੇ ਕਿ ਇਸ ਦੀ ਗੱਲ ਦੀ ਸਿਰ ਪੈਰ ਨਹੀਂ ਹੈ। ਬਹੁਤੇ ਲੋਕ ਗੱਲ ਸੁਣੀ, ਇੱਧਰੋਂ ਕੱਢ ਦਿੱਤੀ, ਠੀਕ ਹੈ ਬਈ, ਅਗਲੇ ਦੀ ਸੋਚ ਹੈ। ਨਹੀਂ, ਪਰ ਜਦੋਂ ਤੁਹਾਨੂੰ ਪਤਾ ਲੱਗੇ ਕਿ ਉਹਦੀ ਸੋਚ ਇਸ ਚੀਜ਼ ਨੂੰ ਪ੍ਰਤੱਖ ਕਰਦੀ ਆ ਕਿ ਐਦਾਂ ਨਹੀਂ ਐਦਾਂ, ਐਦਾਂ ਨਹੀਂ ਐਦਾਂ, ਤਾਂ ਫੇਰ ਅਕਲ ਆਉਂਦੀ ਆ ਕਿ ਅੱਛਾ, ਇਸ ਚੀਜ਼ ਦਾ ਲੌਜਿਕ ਆਹ ਵੈ, ਤਰਕ ਆਹ ਵੈ। ਸਵਾਲ ਪੁੱਛਣ ਵਾਲਾ ਹਮੇਸ਼ਾ ਹੀ ਵਧੀਆ ਸਮਝਦਾਰ ਇਨਸਾਨ ਹੁੰਦਾ। ਇੱਕ ਛੋਟਾ ਜਿਹਾ ਬੱਚਾ ਨਾ ਕਾਫੀ ਸਵਾਲ ਪੁੱਛਦਾ ਹੈ, ਉਹਦੇ ਦਿਮਾਗ ਦੇ ਵਿੱਚ ਇਹ ਚੀਜ਼ਾਂ ਨੂੰ ਲੈ ਕੇ ਬਹੁਤ ਸਾਰਾ ਘਸਮਾਨ ਪਿਆ ਹੁੰਦਾ। इसको ऐसे कैसे, ਇਹ ਇੱਦਾਂ ਕਿੱਦਾਂ, ਇਹ ਕਿਉਂ ਹੁੰਦਾ ਹੈ, ਆਹ ਕਿਉਂ ਹੁੰਦਾ? ਤੇ ਤੁਸੀਂ ਸੱਚ ਜਾਣੋ, ਬਹੁਤੇ ਪੇਰੈਂਟਸ, ਬੱਸ ਕਰ ਹੁਣ, ਸਾਰਾ ਦਿਨ ਕੁਐਸਚਨ ਹੀ ਪੁੱਛੀ ਜਾਂਦਾ, ਇਹ ਤੇ ਬੜੇ ਪ੍ਰਸ਼ਨ ਪੁੱਛਦਾ। ਜੇ ਸੱਚ ਜਾਣੋ, ਤੁਹਾਡਾ ਬੱਚਾ ਬਹੁਤ ਸਾਰੇ ਪ੍ਰਸ਼ਨ ਤੁਹਾਨੂੰ ਪੁੱਛ ਰਿਹਾ ਤਾਂ ਉਹ ਹਰ ਚੀਜ਼ ਪ੍ਰਤੀ ਜਾਗਰੂਕ ਹੈ। ਉਸ ਨੂੰ ਉਹ ਚੀਜ਼ਾਂ ਨਹੀਂ ਸਮਝ ਆ ਰਹੀਆਂ, ਉਹ ਇਸ ਕਰਕੇ ਉਹ ਚੀਜ਼ਾਂ ਪੁੱਛ ਰਿਹਾ। ਜਿਹੜਾ ਬੱਚਾ ਨਹੀਂ ਪੁੱਛ ਰਿਹਾ ਤਾਂ ਸਮਝੋ ਬੁੱਝ ਹੈ, ਉਹਨੂੰ ਕੋਈ ਲੈਣਾ ਦੇਣਾ ਨਹੀਂ। ਉਹਨੂੰ ਜਿੱਦਾਂ ਕਹਿ ਦੋ ਬਹਿ ਜਾ, ਬਹਿ ਗਿਆ, ਖੜੇ ਹੋ ਜਾਓ, ਖੜੇ। ਆਗਿਆਕਾਰੀ ਪੁੱਤਰ ਹੈ, ਆਗਿਆਕਾਰੀ ਹੈ, ਠੀਕ ਹੈ, ਪਰ ਸਤਰਕਤਾ ਦਾ ਹੋਣਾ ਬਹੁਤ ਜ਼ਰੂਰੀ ਹੈ। ਨੌਲੇਜ ਜੋ ਬੱਚੇ ਨੇ ਆਪਣੇ ਬਚਪਨ ਚੋਂ ਲੈ ਲੈਣੀ ਹੈ। ਇਸੇ ਕਰਕੇ ਕਹਿੰਦੇ ਆ ਕਿ ਬੱਚੇ ਨੂੰ ਬਚਪਨ ਤੋਂ ਹੀ ਉਸ ਤਰ੍ਹਾਂ ਨਾਲ, ਤਰਕ ਨਾਲ, ਲੌਜਿਕ ਨਾਲ ਜਵਾਬ ਦਿੱਤਾ ਜਾਵੇ, ਸਮਝਾਇਆ।
ਇਸੇ ਕਰਕੇ ਕਿਹਾ ਜਾਂਦਾ ਕਿ ਨੌਲੇਜ ਹੋਣੀ ਬਹੁਤ ਜ਼ਰੂਰੀ ਆ, ਗਿਆਨ ਹੋਣਾ ਬਹੁਤ ਜ਼ਰੂਰੀ ਆ, ਪਰ ਜ਼ਿਆਦਾ ਓਵਰ ਚੀਜ਼ ਹਰ ਤਰ੍ਹਾਂ ਨਾਲ ਖਰਾਬ ਹੀ ਕਰਦੀ ਹੈ, ਹੈ ਨਾ? ਚਲੋ, ਕੁਦਰਤੀ ਤੌਰ ਤੇ ਕੁਦਰਤ ਨੇ ਜਿੰਨੀ ਕੁ ਨੌਲੇਜ ਦਿੱਤੀ ਹੈ, ਉਨੀ ਕੁ ਵਰਤਣੀ ਹੈ। ਜੇ ਤੁਹਾਨੂੰ ਮੈਂ ਐਸਟ੍ਰੋਲੋਜੀ ਦੇ ਹਿਸਾਬ ਨਾਲ ਦੱਸਾਂ ਤਾਂ ਜਿਹਦੀ ਆਪਾਂ ਜੇ ਮਿਥੁਨ ਰਾਸ਼ੀ ਹੈ ਜਿੱਦਾਂ, ਤਾਂ ਕੰਨਿਆ ਰਾਸ਼ੀ ਹੈ, ਬੁੱਧ ਮਾਲਕ ਹੈ, ਤਾਂ ਤੀਜੀ ਰਾਸ਼ੀ ਬੁੱਧ ਦੀ ਦਿੱਤੀ ਗਈ ਆ, ਤੀਜਾ ਖਾਨਾ, ਤੇ ਛੇਵੀਂ ਰਾਸ਼ੀ ਇੱਕ ਬੁੱਧ ਦੀ ਦਿੱਤੀ ਗਈ ਆ। ਦੇਖੋ, ਦਿਮਾਗ ਦੀ ਇੱਕ ਤੀਜੀ ਤੇ ਇੱਕ ਛੇਵੀਂ ਦਿੱਤੀ ਗਈ ਹੈ, ਕਿਉਂਕਿ ਦਿਮਾਗ ਹੀ ਸਾਰੇ ਪੁਆੜਿਆਂ ਦੀ ਜੜ੍ਹ ਹੈ। ਕਿਉਂ? ਤੀਜਾ ਖਾਨਾ, ਅੱਠਵੇਂ ਤੋਂ ਅੱਠਵਾਂ ਖਾਨਾ ਮੌਤ ਦਾ ਦਰਵਾਜ਼ਾ ਮੰਨਿਆ ਜਾਂਦਾ ਤੇ ਛੇਵਾਂ ਖਾਨਾ ਜੋ ਹੈ ਰੋਗ, ਬਿਮਾਰੀ, ਚਿੰਤਾ ਦਾ ਮੰਨਿਆ ਜਾਂਦਾ। ਤੇ ਚਿੰਤਾ ਸਾਨੂੰ ਇਹੀ ਚੀਜ਼ਾਂ ਦਿੰਦੀ ਆ ਕਿ ਸਾਡਾ ਓਵਰ ਦਿਮਾਗ, ਸਾਡੀ ਓਵਰ ਥਿੰਕਿੰਗ, ਸਾਡੇ ਦਿਮਾਗ ਦੇ ਘੋੜੇ ਜ਼ਿਆਦਾ ਭੱਜਣੇ। ਜਿਹਦੇ ਜਿੰਨੇ ਜ਼ਿਆਦਾ ਭੱਜਦੇ ਆ, ਉਹਨੂੰ ਲੱਗਦਾ ਕਿ ਮੈਂ ਉਨੀ ਜ਼ਿਆਦਾ ਸਫਲਤਾ ਹਾਸਲ ਕਰ ਲਈ ਆ, ਜਦ ਕਿ ਹੈ ਤੇ ਨੁਕਸਾਨ ਵਾਲੇ ਹੀ। ਚੁੱਪਚਾਪ ਸ਼ਾਂਤੀ ਨਾਲ ਜ਼ਿੰਦਗੀ ਸਾਡੇ ਕੋਲ ਕੱਢੀ ਕੋਈ ਨਹੀਂ ਜਾਂਦੀ ਤੇ ਨਾ ਹੀ ਅਸੀਂ ਕੱਢ ਸਕਦੇ। ਇਸੇ ਕਰਕੇ ਕਿਹਾ, ਓਵਰ ਦਿਮਾਗ ਵੀ ਦਿਮਾਗ ਨੂੰ ਖਰਾਬ ਹੀ ਕਰਦਾ, ਪਰ ਗਿਆਨ ਦਾ ਹੋਣਾ ਜ਼ਰੂਰੀ ਹੈ। ਓਵਰ ਚੀਜ਼ ਦਾ ਹੋਣਾ ਹਮੇਸ਼ਾ ਨੁਕਸਾਨ ਕਰਦਾ। ਪਰ ਸੱਚ ਜਾਣੋ, ਰੱਬ ਭਾਗ ਸਿੱਧਰਿਆਂ ਨੂੰ ਹੀ ਲਾਉਂਦਾ, ਕਿਉਂਕਿ ਉਹਨਾਂ ਦੀ ਨੀਅਤ ਬਿਲਕੁਲ ਸਾਫ਼, ਉਹਨਾਂ ਦੇ ਕਰਮ ਬਿਲਕੁਲ ਨੀਅਤ ਨਾਲ ਮਿਲਦੇ ਜੁਲਦੇ, ਜੋ ਕੁਛ ਅੰਦਰੋਂ ਉਹ ਬਾਹਰੋਂ। ਤੇ ਅੱਜ ਕੱਲ੍ਹ ਕਹਿੰਦੇ ਲੋਕ ਦੋ ਦੋ ਚਿਹਰੇ ਲਾਈ ਫਿਰਦੇ ਆ। ਮੈਂ ਕਹਿੰਦੀ ਹਾਂ ਦੋ ਦੋ ਕਾਹਨੂੰ, ਵਾਧੂ ਚਿਹਰੇ ਲਾਈ ਫਿਰਦੇ, ਪਤਾ ਹੀ ਨਹੀਂ ਲੱਗਦਾ ਕਿੱਥੇ ਕਿਹੜਾ ਚਿਹਰਾ ਬਦਲ ਦੇਣਾ। ਕਿਸੇ ਦੇ ਸਾਹਮਣੇ ਕੁਛ ਹੋਰ, ਉਹ ਚਾਰ ਕੋਹ ਤੇ ਜਾ ਕੇ ਥੋੜ੍ਹਾ ਬਦਲਦੇ ਆ, ਨਾਲ ਹੀ ਦੂਜੇ ਨਾਲ ਗੱਲ ਕਰਦੇ ਸਮੇਂ ਹੋਰ। ਓਹੋ, ਤੁਸੀਂ ਬਿਲਕੁਲ ਵੀ ਨਹੀਂ ਜੀ ਕਿਸੇ ਦੇ ਅਸਲੀ ਚਿਹਰੇ ਦੇ ਦਰਸ਼ਨ ਕਰ ਸਕਦੇ। ਸੱਚਾਈ ਆ, ਕੀ ਪਤਾ ਕੌਣ ਕੀ ਢੱਕੀ ਫਿਰਦਾ ਤੇ ਕੀ ਚੱਕੀ ਫਿਰਦਾ। ਚੱਲ ਛੱਡੋ, ਆਪਾਂ ਗੱਲ ਕੀਤੀ ਸੀ ਕਿ ਅਸਲ ਦੇ ਵਿੱਚ ਜਦੋਂ ਵੀ ਤੁਸੀਂ ਗਿਆਨਵਾਨ ਜਾਂ ਕਿਸੇ ਚੀਜ਼ ਦੀ ਪ੍ਰਾਪਤੀ ਲਈ ਕੋਈ ਯਤਨ ਕਰਦੇ ਹੋ, ਤਾਂ ਅਸਲ 'ਚ ਉਹਦੇ ਲਈ ਤੁਹਾਨੂੰ ਉਨੀ ਕੋਈ ਨੌਲੇਜ ਹੋਣੀ ਚਾਹੀਦੀ ਹੈ ਕਿ ਤੁਸੀਂ ਪ੍ਰਸ਼ਨ ਕਰ ਸਕੋ ਸਤਰਕਤਾ ਦੇ ਨਾਲ, ਠੀਕ ਹੈ ਨਾ? ਤੇ ਪ੍ਰਸ਼ਨ ਦਾ ਹੋਣਾ ਬਹੁਤ ਜ਼ਰੂਰੀ ਹੈ। ਅੱਜ 17 ਦਸੰਬਰ 2025 ਦਿਨ ਬੁੱਧਵਾਰ ਦਾ ਹੈ, ਤ੍ਰਯੋਦਸ਼ੀ ਤਿਥੀ ਹੈ, ਵਿਸ਼ਾਖਾ ਨਕਸ਼ਤਰ ਚੱਲ ਰਿਹਾ, ਸੁਕਰਮ ਯੋਗ ਰਹੇਗਾ। ਗ੍ਰਹਿਾਂ ਦੇ ਮੁਤਾਬਕ ਅੱਜ ਦੇ ਦਿਨ ਬੁੱਧਵਾਰ ਵਾਲੇ ਦਿਨ ਜੋ ਦੇਖਿਆ ਜਾਵੇ ਤਾਂ 17 ਦਸੰਬਰ ਨੂੰ ਬੁੱਧਵਾਰ ਨੂੰ ਵਿਸ਼ਾਖਾ ਨਕਸ਼ਤਰ ਚੱਲਿਆ ਔਰ 10:26 ਤੱਕ ਤੁਲਾ ਰਾਸ਼ੀ ਵਿੱਚ ਚੰਦਰਮਾ ਰਹਿਣਗੇ ਤੇ ਉਸ ਤੋਂ ਬਾਅਦ ਵ੍ਰਿਸ਼ਚਿਕ ਰਾਸ਼ੀ 'ਚ ਚਲੇ ਜਾਣਗੇ। ਭਦਰਾ ਸਵੇਰੇ 26:33 ਤੋਂ ਸ਼ੁਰੂ ਹੋ ਜਾਏਗੀ ਤੇ ਪ੍ਰਦੋਸ਼ ਵਰਤ ਵੀ ਰਹੇਗਾ। ਅੱਜ ਦੇ ਦਿਨ 12 ਵਜੇ ਤੋਂ ਲੈ ਕੇ 1:30 ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰੀਏ ਆਪਾਂ, ਤਾਂ ਮੇਸ਼ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਦੇ ਨਾਲ, ਕਿਉਂਕਿ ਚੰਦਰ 10 ਵਜੇ ਤੱਕ ਤਾਂ ਸੱਤਵੇਂ ਸਥਾਨ 'ਚ, ਉਸ ਤੋਂ ਬਾਅਦ ਅੱਠਵੇਂ ਸਥਾਨ 'ਚ, ਕੋਈ ਨਾ ਕੋਈ ਦਿਮਾਗੀ ਪਰੇਸ਼ਾਨੀ ਖੜ੍ਹੀ ਹੋਣ ਵਾਲੀ ਹੈ, ਕੋਈ ਨਾ ਕੋਈ ਉਲਝੇਵੇਂ ਵੱਧ ਸਕਦੇ ਆ। ਪਰ ਚੰਦਰਮਾ ਕਿਉਂਕਿ ਗੁਰੂ ਦੇ ਨਕਸ਼ਤਰ ਤੇ, ਤਾਂ ਇਸ ਕਰਕੇ ਥੋੜ੍ਹੀ ਜਿਹੀ ਬਲੈਸਿੰਗ ਤੁਹਾਨੂੰ ਮੈਡੀਟੇਸ਼ਨ ਕਰਨ ਨਾਲ ਅੰਦਰੂਨੀ ਪਾਵਰ ਵੱਧ ਸਕਦੀ ਹੈ। ਧਾਰਮਿਕ ਸਥਾਨ ਤੇ ਜਾਣਾ, ਨੌ ਫੁੱਲ ਪੀਲੇ ਚੜ੍ਹਾਉਣਾ ਵਧੀਆ ਰਹੇਗਾ। ਪਰ ਥੋੜ੍ਹੀ ਪਾਣੀ ਤੋਂ ਵੀ ਦੂਰੀ ਬਣਾ ਕੇ ਰੱਖਣੀ ਹੈ, ਨਜ਼ਲਾ ਜ਼ੁਕਾਮ ਲੱਗ ਸਕਦਾ। ਤੇ ਦੂਜਾ, ਜ਼ਰੂਰੀ ਨਾ ਹੋਵੇ ਤਾਂ ਯਾਤਰਾ ਟਾਲ ਦੇਣੀ ਚਾਹੀਦੀ ਆ, ਠੀਕ। ਬਜ਼ੁਰਗਾਂ ਦੇ ਕੋਲ ਥੋੜ੍ਹੀ ਦੇਰ ਬੈਠੋ ਤੇ ਬਜ਼ੁਰਗਾਂ ਦੇ ਪੈਰੀਂ ਹੱਥ ਵੀ ਜ਼ਰੂਰ ਲਾ ਲਓ, ਵਧੀਆ ਦਿਨ ਹੋ ਜਾਏਗਾ। ਸ਼ੁਭ ਰੰਗ ਤੁਹਾਡਾ ਮਸਟਰਡ। ਟੌਰਸ ਯਾਨੀ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਦੇ ਜੋ ਸਿਤਾਰੇ ਚੱਲੇ ਆ ਤੇ ਸ਼ਾਮ ਤੋਂ ਦੁਪਹਿਰ ਤੋਂ ਬਾਅਦ ਹੀ ਸਮਾਂ ਬਿਲਕੁਲ ਅੱਛਾ ਹੋ ਜਾਏਗਾ। ਪ੍ਰੇਮ ਲਈ, ਕੰਮਾਂ ਕਾਰਾਂ ਲਈ, ਪ੍ਰੇਮ ਸੰਬੰਧਾਂ ਲਈ, ਕੰਮਾਂ ਕਾਰਾਂ ਲਈ, ਉਲਝੇਵਿਆਂ ਲਈ, ਪੈਸੇ ਲਈ, ਧਨ ਲਈ, ਵਿਦੇਸ਼ ਤੋਂ ਪੈਸੇ ਲਈ ਅੱਜ ਦਾ ਦਿਨ ਤੁਹਾਡਾ ਸ਼ੁਭ ਜਾਣ ਵਾਲਾ ਹੈ। ਬੜੇ ਵਧੀਆ ਰਹੋਗੇ ਤੁਸੀਂ। ਬਾਹਰ ਖਾਣਾ ਖਾਣਾ, ਸ਼ਾਪਿੰਗ ਕਰਨ ਦਾ ਮਨ ਹੈ ਤਾਂ ਜ਼ਰੂਰ ਕਰਕੇ ਆਓ। ਥੋੜ੍ਹਾ ਧਿਆਨ ਰੱਖੋ ਕਿ ਮਨ ਦੀ ਬਜਾਏ ਥੋੜ੍ਹਾ ਦਿਮਾਗ ਤੋਂ ਚੱਲੋ, ਕਿਉਂਕਿ ਜੋ ਨਕਸ਼ਤਰ ਹੈ ਉਹ ਮਿੱਤਰ ਨਹੀਂ ਹੈ, ਤਾਂ ਥੋੜ੍ਹੇ ਮੋਟਾਪੇ ਤੇ ਕੰਟਰੋਲ, ਸਾਰਾ ਦਿਨ ਬੈਠੇ ਨਹੀਂ ਰਹਿਣਾ, ਸੈਰ ਜ਼ਰੂਰ ਕਰਨੀ ਆ ਤੇ ਚੰਦਨ ਮੱਥੇ ਤੇ ਲਾ ਲੈਣਾ। ਸ਼ੁਭ ਰੰਗ ਅੱਜ ਤੁਹਾਡਾ ਸਿਲਵਰ, ਸ਼ੁਭ ਨੰਬਰ 8। ਜੈਮਿਨੀ ਯਾਨੀ ਮਿਥੁਨ ਰਾਸ਼ੀ। ਹੁਣ ਮਿਥੁਨ ਰਾਸ਼ੀ ਵਾਲਿਆਂ ਦੇ ਸਿਤਾਰਿਆਂ ਦੀ ਗੱਲ ਕਰੀਏ ਤਾਂ ਬੁੱਧ ਜੋ ਹੈ ਸ਼ੁੱਕਰ ਦੇ ਨਾਲ ਹੈ ਤੇ ਬੁੱਧ ਸ਼ੁੱਕਰ ਦੀ ਯੁਤੀ ਜੋ ਹੈ ਇਹ ਤਕਰੀਬਨ <clears throat> ਸ਼ੁਭ ਹੀ ਹੈ, ਚੰਗੀ ਹੋਈ ਹੈ। ਕੰਮਕਾਰ ਦੀ ਸਥਿਤੀ ਵੀ ਅੱਛੀ ਹੈ। ਉਲਝੇਵੇਂ ਥੋੜ੍ਹੇ ਜਿਹੇ ਬਚੇ ਹੋਏ ਹੋ ਤੁਸੀਂ। ਥੋੜ੍ਹੀ ਪੁਰਾਣੇ ਰੋਗ ਨੂੰ ਲੈ ਕੇ ਥੋੜ੍ਹੀ ਚਿੰਤਾ ਜ਼ਰੂਰ ਹੈ, ਪਰ ਉਹ ਉਸ ਪ੍ਰਤੀ ਵੀ ਜ਼ਿਆਦਾ ਚਿੰਤਾ ਕਰਨੀ ਨਹੀਂ ਚਾਹੀਦੀ ਤੁਹਾਨੂੰ। ਜੋ ਵੀ ਤੁਸੀਂ ਆਪਣੇ ਸਿਹਤ ਲਈ, ਆਪਣੇ ਕੰਮਕਾਰ ਲਈ ਨਵੇਂ ਤਰੀਕੇ ਨਾਲ ਯਤਨ ਕਰ ਰਹੇ ਹੋ ਤਾਂ ਵਧੀਆ। ਗੁਰੂ ਦਾ ਨਕਸ਼ਤਰ ਹੈ, ਮਿੱਤਰ ਹੈ, ਤਾਂ ਵਿਆਹ ਸ਼ਾਦੀ ਲਈ ਕੰਮਕਾਰ, ਵਿਆਹ ਸ਼ਾਦੀ 'ਚ ਭੱਜ ਨੱਠ ਤੇ ਕੰਮਕਾਰ ਪੂਰੀ ਤਰ੍ਹਾਂ ਨਾਲ ਬਣੇ ਰਹਿਣਗੇ ਤੁਹਾਡੇ। ਮਤਲਬ ਜੇ ਵੀ ਤੁਸੀਂ ਵਿਆਹ ਸ਼ਾਦੀ ਦੀ ਕਿਤੇ ਕੋਈ ਗੱਲ ਚੱਲਦੀ ਹੈ ਤਾਂ ਉਸ ਨੂੰ ਅੱਗੇ ਤੋਰ ਸਕਦੇ ਹੋ, ਠੀਕ ਹੈ। ਬੁੱਧ ਨੂੰ ਸ਼ੁਭ ਕਰਨ ਦੇ ਲਈ ਹਰੀ ਮੂੰਗੀ ਪੰਛੀਆਂ ਨੂੰ ਪਾ ਦਿਓ ਤੇ ਸ਼ੁਭ ਰੰਗ ਅੱਜ ਦੇ ਦਿਨ ਰਹੇਗਾ ਔਰੇਂਜ ਤੇ ਸ਼ੁਭ ਨੰਬਰ ਰਹੇਗਾ 5। ਕੈਂਸਰ ਯਾਨੀ ਕਰਕ ਰਾਸ਼ੀ। ਕਰਕ ਰਾਸ਼ੀ ਵਾਲਿਆਂ ਨੂੰ ਮੈਡੀਟੇਸ਼ਨ ਜ਼ਰੂਰ ਕਰਨੀ ਚਾਹੀਦੀ ਆ। ਜਿਹਦੇ ਨਾਲ ਵੀ ਜਾਓਗੇ ਉਹਦੇ ਕੰਮ ਹੋ ਜਾਣਗੇ। ਥੋੜ੍ਹੇ ਜਿਹੇ ਅੱਜ ਸੱਚਾਈ ਪਸੰਦ ਰਹੋਗੇ ਕਿ ਨਹੀਂ ਜੀ ਨਹੀਂ, ਦੋ ਨੰਬਰ ਦੇ ਕੰਮ ਬਿਲਕੁਲ ਨਹੀਂ ਕਰਨੇ। ਜਿੱਥੇ ਵੀ ਸਟੈਂਡ ਲੈਣਾ ਸੱਚਾਈ ਨਾਲ ਹੀ ਲੈਣਾ, ਇਹ ਤੁਹਾਡੀ ਸੋਚ ਰਹੇਗੀ। ਪੜ੍ਹਾਈ ਦਾ ਪੂਰੀ ਤਰ੍ਹਾਂ ਨਾਲ ਫਾਇਦਾ ਲੈਣ ਦੇ ਲਈ ਤੁਹਾਨੂੰ ਚਾਹੀਦਾ ਏ ਕਿ ਪੜ੍ਹਾਈ ਨੂੰ ਟਾਈਮ ਵੀ ਦਿੱਤਾ ਜਾਵੇ। ਅਜੀਬ ਜਿਹੇ ਹੌਲ ਜ਼ਰੂਰ ਪੈਣਗੇ, ਪਰ ਉਸ ਨੂੰ ਤੁਸੀਂ ਸਹੀ ਕਰ ਸਕਦੇ ਹੋ ਕੇਸਰ ਮੱਥੇ ਤੇ ਲਾ ਕੇ, ਠੀਕ। ਮਾਤਾ ਦੀ ਸਿਹਤ ਠੀਕ ਹੁੰਦੀ ਜਾਏਗੀ, ਟੈਨਸ਼ਨ ਨਹੀਂ ਕਰਨੀ। ਸ਼ੁਭ ਰੰਗ ਕੋਈ ਵੀ ਪਾ ਸਕਦੇ ਹੋ, ਬਸ ਨੀਲਾ ਰੰਗ ਨਹੀਂ ਪਾਉਣਾ ਤੇ ਸ਼ੁਭ ਨੰਬਰ ਰਹੇਗਾ 7 ਨੰਬਰ। ਓਕੇ। ਲਿਓ ਯਾਨੀ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਦੇ ਲਈ ਚੰਦਰ ਚੌਥੇ ਸਥਾਨ ਵਿੱਚ ਜਾਏਗਾ। ਵਾਹਨ ਖਰੀਦਣ ਲਈ, ਗੱਡੀ ਲੈਣ ਲਈ, ਘਰ ਲੈਣ ਲਈ, ਪ੍ਰਾਪਰਟੀ ਲੈਣ ਲਈ ਅੱਜ ਦਾ ਦਿਨ ਤੁਹਾਡਾ ਬਹੁਤ ਅੱਛਾ ਜਾਣ ਵਾਲਾ ਹੈ ਤੇ ਪ੍ਰਾਪਰਟੀ ਦਾ ਕੰਮ ਕਰਨ ਵਾਲਿਆਂ ਲਈ ਵੀ ਦਿਨ ਅੱਛਾ। ਬਸ ਧਿਆਨ ਇਹ ਰੱਖਣਾ ਹੈ ਕਿ ਘਰ ਤੋਂ ਨਿਕਲਦੇ ਹੀ ਕਿਸੇ ਵੀ ਕੁੱਤੇ ਨੂੰ ਰੋਟੀ ਪਾ ਕੇ ਜਾਓ, ਲਗਨ 'ਚ ਬੈਠਾ ਕੇਤੂ ਸ਼ੁਭ ਫਲ ਦੇਗਾ। ਤੇ ਜਾਂ ਮੁੱਠੀ ਕੁ ਚੌਲ ਲੈ ਕੇ ਚੱਲਦੇ ਪਾਣੀ 'ਚ ਜਲ ਪ੍ਰਵਾਹ ਕਰ ਦਿਓ, ਮਾਨਸਿਕ ਪਰੇਸ਼ਾਨੀ ਵੀ ਘਟੇਗੀ ਤੇ ਘਰ 'ਚ ਸ਼ਾਂਤੀ ਵੀ ਬਣੀ ਰਹੇਗੀ। ਚਾਂਦੀ ਕੋਲ ਰੱਖਣੀ ਵੀ ਅੱਜ ਦੇ ਦਿਨ ਦਾ ਉਪਾਅ ਹੀ ਰਹੇਗਾ। ਬ੍ਰਹਿਸਪਤ ਦਾ ਨਕਸ਼ਤਰ ਮਿੱਤਰ ਹੈ ਭਾਵੇਂ, ਪਰ ਅੱਠਵੇਂ ਖਾਨੇ ਦਾ ਮਾਲਕ ਹੋਣ ਕਰਕੇ ਥੋੜ੍ਹੇ ਕੰਮ ਕਾਰ ਤਾਂ ਡਿਲੇ ਕਰਾ ਹੀ ਰਿਹਾ। ਸ਼ੁਭ ਰੰਗ ਅੱਜ ਵੀ ਖਾਕੀ ਰਹੇਗਾ ਤੇ ਸ਼ੁਭ ਨੰਬਰ ਰਹੇਗਾ ਜੀ 12। ਵਰਗੋ ਯਾਨੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਦੇ ਲਈ ਯਾਤਰਾ ਕਰਨੀ ਪੈ ਸਕਦੀ ਆ। ਅਣਚਾਹੇ ਮਨ ਨਾਲ ਕੋਈ ਯਾਤਰਾ ਨਹੀਂ ਕਰਨੀ। ਬਾਹਰੋਂ ਖਾਣ ਪੀਣ ਦਾ ਧਿਆਨ ਰੱਖਣਾ ਹੈ ਤੇ ਦੂਜਾ ਇਹ ਵੀ ਧਿਆਨ ਰੱਖਣਾ ਹੈ ਕਿ ਤੁਹਾਡੇ ਸ਼ਬਦ ਦੂਜੇ ਨੂੰ ਨਾ ਚੁੱਭ ਜਾਣ। ਕੰਨਿਆ ਰਾਸ਼ੀ ਵਾਲਿਆਂ ਦੇ ਲਈ ਕਿਉਂਕਿ ਬ੍ਰਹਿਸਪਤ ਦਾ ਨਕਸ਼ਤਰ ਮਿੱਤਰ ਹੈ, ਇਸ ਕਰਕੇ ਥੋੜ੍ਹੇ ਹਸਪੀਟਲ ਦੇ ਚੱਕਰ ਕਿਸੇ ਨਾ ਕਿਸੇ ਵਜ੍ਹਾ ਕਰਕੇ ਵੀ ਲੱਗ ਸਕਦੇ ਆ।
ਕਿਸੇ ਰੋਗ ਬਿਮਾਰੀ ਦੀ ਚਿੰਤਾ ਆਪਾਂ ਕਹਿ ਸਕਦੇ ਹਾਂ। ਦੋ ਦੁੱਧ ਦੇ ਪੈਕਟ ਲੈ ਕੇ ਧਾਰਮਿਕ ਸਥਾਨ ਤੇ ਰੱਖੋ। ਯਾਤਰਾ ਤੇ ਜਾ ਰਹੇ ਹੋ ਤਾਂ ਸੌਂਫ ਦਾ ਸੇਵਨ ਕਰਕੇ ਜਾਓ। ਲਿਬਰਾ ਯਾਨੀ ਤੁਲਾ ਰਾਸ਼ੀ। ਤੁਲਾ ਰਾਸ਼ੀ ਦੇ ਲਈ ਸਿਹਤ ਹੁਣ ਠੀਕ ਹੁੰਦੀ ਜਾਏਗੀ। ਧਨ, ਬਿਜ਼ਨਸ, ਵਪਾਰ ਤੇ ਕੰਮਕਾਰ, ਖਾਸ ਤੌਰ ਤੇ ਦੁਕਾਨਦਾਰੀ ਦਾ ਕੰਮ ਕਰਨ ਵਾਲਿਆਂ ਲਈ ਅੱਜ ਦਾ ਦਿਨ ਬਿਲਕੁਲ ਬੈਸਟ ਜਾਣ ਵਾਲਾ, ਕੋਈ ਨੁਕਸਾਨ ਵਾਲੀ ਗੱਲ ਨਹੀਂ ਹੈ। ਦੂਜੀ ਗੱਲ ਇਹ ਆ ਕਿ <clears throat> ਤੁਲਾ ਰਾਸ਼ੀ ਵਾਲਿਆਂ ਦੇ ਲਈ ਸ਼ੁੱਕਰ ਨੂੰ ਸ਼ੁਭ ਕਰਨ ਦੇ ਲਈ ਅੱਜ ਵਾਈਟ ਜਾਂ ਕਰੀਮ ਕਲਰ ਪਾ ਲੈਣਾ ਤੁਸੀਂ, ਤੇ ਦੂਸਰਾ ਮਿਊਜ਼ਿਕ ਜ਼ਰੂਰ ਸੁਣਨਾ, ਤੇ ਤੀਸਰਾ ਸਭ ਤੋਂ ਜ਼ਰੂਰੀ ਦਹੀਂ ਧਾਰਮਿਕ ਸਥਾਨ ਤੇ ਰੱਖਣ ਤੇ ਸੇਵਨ ਕਰਨ ਤੇ ਘਰ ਤੋਂ ਨਿਕਲਦੇ ਸਮੇਂ ਸਹੀ ਦਹੀਂ ਦਾ ਸੇਵਨ ਕਰਕੇ ਜਾਓ, ਰਿਲੈਕਸ ਵੀ ਮਿਲੇਗੀ ਔਰ ਐਨਰਜੀ ਵੀ ਅੱਛੀ ਹੁੰਦੀ ਜਾਏਗੀ। ਸ਼ੁਭ ਰੰਗ ਤੁਹਾਡਾ ਅੱਜ ਰਹੇਗਾ ਫਰੋਜ਼ੀ ਔਰ ਸ਼ੁਭ ਨੰਬਰ ਰਹੇਗਾ 10। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ। ਸਿਤਾਰੇ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਤਕਰੀਬਨ ਦੇਖਿਆ ਜਾਵੇ ਤਾਂ ਠੀਕ ਨੇ। ਚੰਦਰ ਲਗਨ ਚ ਆ ਰਿਹਾ ਹੈ, ਬੁੱਧ ਸ਼ੁੱਕਰ ਪਹਿਲਾਂ ਤੋਂ ਹੀ ਇੱਥੇ ਇੱਥੇ ਨੇ। ਥੋੜ੍ਹੇ ਜਿਹਾ ਕੰਮਕਾਰ ਨੂੰ ਲੈ ਕੇ ਥੋੜ੍ਹੀ ਟੈਨਸ਼ਨ ਜ਼ਰੂਰ ਵੱਧ ਸਕਦੀ ਹੈ ਤੁਹਾਡੀ ਕਿ ਕੰਮਕਾਰ ਦੀ ਸਥਿਤੀ ਸਹੀ ਨਹੀਂ ਹੈ ਜਾਂ ਕੰਮਕਾਰ ਨੂੰ ਲੈ ਕੇ ਕੋਈ ਨਾ ਕੋਈ ਪਰੇਸ਼ਾਨੀ। ਪਰ ਅਸਲ 'ਚ ਦੇਖਿਆ ਜਾਵੇ ਤਾਂ ਮੰਗਲ ਦੀ ਸਥਿਤੀ ਜੋ ਹੈ ਮਜ਼ਬੂਤ ਹੈ, ਸੂਰਜ ਨਾਲ ਹੈ। ਥੋੜ੍ਹਾ ਜਿਹਾ ਸੁਭਾਅ ਦਾ ਤੱਤਾਪਨ ਨੁਕਸਾਨ ਕਰਾ ਰਿਹਾ, ਪਰਿਵਾਰ ਵਿੱਚ ਰਿਸ਼ਤੇ ਥੋੜ੍ਹੇ ਖਰਾਬ ਹੋ ਸਕਦੇ ਆ। ਤਾਂ ਉਹਦੇ ਲਈ ਇੱਕ ਤੁਸੀਂ ਹਰਾ ਰੰਗ ਨਹੀਂ ਪਾਉਣਾ ਤੇ ਦੂਜਾ ਜਿੱਦ ਕੇ ਅੜ ਕੇ ਕੋਈ ਕੰਮ ਨਹੀਂ ਕਰਨਾ ਤੇ ਤੀਜਾ ਮਾਂ ਦਾ ਆਸ਼ੀਰਵਾਦ ਜ਼ਰੂਰ ਲੈ ਲੈਣਾ। ਸਮਝੋ ਅੱਧੇ ਕੰਮ ਹੋ ਗਏ। ਡੀਲ ਕਰਦੇ ਸਮੇਂ, ਸਾਈਨ ਕਰਦੇ ਸਮੇਂ ਜ਼ਰੂਰ ਸਤਰਕ ਰਹੋ। ਸ਼ੁਭ ਰੰਗ ਅੱਜ ਤੁਹਾਡਾ ਰਹਿਣ ਵਾਲਾ ਵੀ ਬਰਾਊਨ ਕਲਰ ਤੇ ਸ਼ੁਭ ਨੰਬਰ ਰਹਿਣ ਵਾਲਾ 3। ਸੈਜੀਟੇਰੀਅਸ ਧਨੂ ਰਾਸ਼ੀ। ਧਨੂ ਰਾਸ਼ੀ ਵਾਲਿਆਂ ਦੇ ਲਈ ਮਾਨਸਿਕ ਕਲਪਾਹਟ ਬਣੀ ਰਹੇਗੀ। ਯਾਤਰਾ ਜਾਂ ਘਰ ਵਿੱਚ ਹੀ ਆਪਣੀ ਮਾਨਸਿਕ ਕਲਪਾਹਟ ਤੋਂ ਬਚਣ ਲਈ ਪੁਰਾਣੀਆਂ ਗੱਲਾਂ ਨੂੰ ਆਪਣੇ ਦਿਮਾਗ 'ਚ ਨਾ ਲੈ ਕੇ ਆਓ। ਹੋ ਗਿਆ, ਜਾਣ ਦਿਓ, ਮਿੱਟੀ ਪਾਓ। ਧਿਆਨ ਇਹ ਰੱਖਣਾ ਹੈ ਕਿ ਹੁਣ ਸੂਰਜ ਲਗਨ 'ਚ ਹੈ। ਰਾਜਨੀਤੀ 'ਚ ਸੱਚਾਈ ਪਸੰਦ ਹੋ ਤੁਸੀਂ, ਚੱਲ ਰਹੇ ਹੋ ਸਹੀ ਤਰੀਕੇ ਨਾਲ, ਪਰ ਗੁੱਸਾ ਜ਼ਿਆਦਾ, ਮੈਂ ਪਹਿਲਾਂ ਵੀ ਦੱਸਿਆ, ਸਿਹਤ ਲਈ ਮਾਨਸਿਕ ਕਲਪਾਹਟ ਵੀ ਦੇਵੇਗਾ ਤੇ ਖਰਚੇ ਖਾਸ ਤੌਰ ਤੇ ਉਲਝੇਵੇਂ ਵਧਾ ਦੇਣਗੇ। ਪਰ ਬ੍ਰਹਿਸਪਤ ਦਾ ਨਕਸ਼ਤਰ ਮਿੱਤਰ ਹੈ, ਨਜਾਇਜ਼ ਜਗ੍ਹਾ ਤੇ ਕੋਈ ਪੈਸਾ ਖਰਚ ਨਹੀਂ ਹੋਏਗਾ। ਪਤਾਸੇ ਦਾ ਸੇਵਨ ਕਰਨਾ, ਬੱਚਿਆਂ ਨੂੰ ਪਤਾਸੇ ਦੇਣੇ ਅੱਜ ਦੇ ਦਿਨ ਦਾ ਉਪਾਅ ਰਹੇਗਾ। ਸ਼ੁਭ ਰੰਗ ਤੁਹਾਡਾ ਲਾਈਟ ਗ੍ਰੇ ਕਲਰ ਤੇ ਸ਼ੁਭ ਨੰਬਰ ਰਹੇਗਾ ਜੀ 11। ਕੈਪਰੀਕੌਨ ਮਕਰ ਰਾਸ਼ੀ ਦੇ ਸਿਤਾਰੇ ਜੀ, 10ਵੇਂ ਚੰਦਰ ਚੱਲ ਰਿਹਾ, ਅੱਛਾ ਏ, ਅੱਛੇ ਲੋਕਾਂ ਨਾਲ ਸੰਬੰਧ ਵੀ ਬਣ ਰਹੇ ਆ, ਪਰ ਕੰਮਕਾਰਾਂ ਦੀ ਰੁਕਾਵਟ ਕੋਈ ਨਾ ਕੋਈ ਪੈ ਹੀ ਜਾਂਦੀ ਆ। ਚੰਦਰਮਾ ਜੋ ਹੈ ਬ੍ਰਹਿਸਪਤ ਦੇ ਨਕਸ਼ਤਰ ਹੈ, ਥੋੜੀ ਬਹੁਤੀ ਮਾਨਸਿਕ ਕਲਪਾਹਟ ਵਧੀ ਕਿ ਕਿਉਂ ਨਹੀਂ ਹੋ ਰਿਹਾ ਕੋਈ ਕੰਮ, ਕਿਉਂ ਨਹੀਂ ਹੋ ਰਿਹਾ। ਨਾਲ ਹੀ ਚੱਲਦੇ ਪਾਣੀ 'ਚ ਚੌਲ, ਹਲਦੀ, ਦੁੱਧ ਜਲ ਪ੍ਰਵਾਹ ਕਰੋ, ਰਿਲੈਕਸ ਮਿਲੇਗੀ। ਨਾਲ ਹੀ ਬੁੱਧ ਸ਼ੁੱਕਰ ਦੇ ਨਾਲ ਚੰਦਰ ਦਾ ਯੋਗ 11ਵੇਂ ਸਥਾਨ ਵਿੱਚ ਤੁਹਾਨੂੰ ਇਨਕਮ ਦੇ ਰਿਸੋਰਸਸ ਵਧਵਾਏਗਾ। ਕੋਸ਼ਿਸ਼ ਇਹ ਕਰਨੀ ਹੈ ਮਕਰ ਰਾਸ਼ੀ ਵਾਲਿਆਂ ਨੇ ਕਿ ਰਸੋਈ 'ਚ ਬੈਠ ਕੇ ਖਾਣਾ ਜ਼ਰੂਰ ਖਾ ਲੈਣਾ ਅੱਜ, ਤੇ ਨਾਲ ਦੇਖਿਆ ਜਾਵੇ ਤਾਂ ਅੱਜ ਦੇ ਦਿਨ ਤੁਸੀਂ ਜੋ ਕਲਰ ਹੈ ਉਹ ਪਾ ਸਕਦੇ ਹੋ, ਹਲਕਾ ਜਿਹਾ ਅਸਮਾਨੀ ਕਲਰ। ਸ਼ੁਭ ਨੰਬਰ ਤੁਹਾਡਾ ਰਹੇਗਾ ਜੀ 2। ਪਾਈਸਿਸ ਯਾਨੀ ਮੀਨ ਰਾਸ਼ੀ, ਮੀਨ ਰਾਸ਼ੀ, ਅਕਿਊਰਸ ਯਾਨੀ ਕੁੰਭ ਰਾਸ਼ੀ, ਸੌਰੀ, ਕੁੰਭ ਰਾਸ਼ੀ ਵਾਲਿਆਂ ਦੇ 10ਵੇਂ ਸਥਾਨ ਚੰਦਰ ਜਾਏਗਾ। ਨਕਸ਼ਤਰ ਬ੍ਰਹਿਸਪਤ ਦਾ ਜੋ ਹੈ, ਇਨਕਮ ਦੇ ਸੋਰਸਸ ਲਈ ਚੰਗਾ, ਕੋਈ ਨਵੇਂ ਕੰਮ ਦੀ ਆਫਰ, ਕੋਈ ਪਾਰਟਨਰਸ਼ਿਪ ਵਿੱਚ ਕੰਮ ਦੀ ਆਫਰ ਆ ਰਹੀ ਹੈ। ਬੱਚਿਆਂ ਨਾਲ ਬਹਿਸਬਾਜ਼ੀ ਤੋਂ ਬਚੋ। ਬੱਚਿਆਂ ਨੂੰ ਲੈ ਕੇ ਥੋੜ੍ਹੀ ਚਿੰਤਾ ਤਾਂ ਜ਼ਰੂਰ ਹੈ ਤੁਹਾਨੂੰ, ਪਰ ਉਹਨਾਂ ਨਾਲ ਬਹਿਸਬਾਜ਼ੀ ਬਿਲਕੁਲ ਨਹੀਂ ਕਰਨੀ। ਤੇ ਅੱਛੇ ਲੋਕਾਂ ਨਾਲ ਸੰਬੰਧ ਨੇ, ਉਹਦਾ ਫਾਇਦਾ ਲੈਣ ਦੇ ਲਈ ਜ਼ਰੂਰੀ ਨਹੀਂ ਕਿ ਸਾਰੇ ਭੇਤ ਦਿੱਤੇ ਜਾਣ, ਤਾਂ ਆਪਣੇ ਭੇਤ ਵੀ ਨਾ ਦਿਓ ਕਿਸੇ ਨੂੰ। ਕੋਸ਼ਿਸ਼ ਕਰਨੀ ਹੈ ਰਾਤ ਨੂੰ ਦੁੱਧ ਬਿਲਕੁਲ ਨਹੀਂ ਪੀਣਾ। ਲੱਤਾਂ, ਗੋਡਿਆਂ, ਪੈਰਾਂ 'ਚ ਦਰਦ ਹੋਵੇ ਤਾਂ ਤੁਸੀਂ ਪਾਣੀ 'ਚ ਹਲਦੀ ਪਾ ਕੇ ਇਸ਼ਨਾਨ ਕਰ ਸਕਦੇ ਹੋ, ਬ੍ਰਹਿਸਪਤ ਦਾ ਸ਼ੁਭ ਫਲ ਮਿਲੇਗਾ। ਸ਼ੁਭ ਰੰਗ ਅੱਜ ਰਹਿਣ ਵਾਲਾ ਹੈ ਜੀ ਤੁਹਾਡਾ ਫਰੋਜ਼ੀ ਕਲਰ ਤੇ ਸ਼ੁਭ ਨੰਬਰ ਰਹਿਣ ਵਾਲਾ ਹੈ 4। ਪਾਈਸਿਸ ਯਾਨੀ ਮੀਨ ਰਾਸ਼ੀ, ਮੀਨ ਰਾਸ਼ੀ ਦੇ ਲਈ ਜੋ ਸਿਤਾਰੇ ਚੱਲ ਰਹੇ ਆ, ਚੰਦਰ 8ਵੇਂ ਸਥਾਨ 'ਚ ਸੀ, ਵਧੀਆ ਹੋਇਆ, 9ਵੇਂ ਆ ਗਿਆ। 9ਵੇਂ ਚੰਦਰ ਵਧੀਆ, 10:30 ਵਜੇ ਆ ਜਾਏਗਾ, ਵਧੀਆ ਹੋ ਜਾਏਗਾ। ਕਿਸੇ ਧਾਰਮਿਕ ਸਥਾਨ ਤੇ ਮੱਥਾ ਟੇਕਣ ਦਾ ਮਨ ਹੈ ਤਾਂ ਜ਼ਰੂਰ ਟੇਕ ਕੇ ਆਓ। ਨਜ਼ਰਾਂ ਤੋਂ ਬਚੋ, ਸ਼ਨੀ ਲਗਨ 'ਚ ਹੈ। ਤੇ ਵਾਧੂ ਦੀਆਂ ਉਲਝੇਵੇਂ ਦਿਮਾਗ 'ਚੋਂ ਕੱਢੋ ਤੇ ਜਿਸ ਤਰ੍ਹਾਂ ਦਾ ਕੰਮ ਹੈ ਉਸ ਤਰ੍ਹਾਂ ਦੇ। ਜੀਵਨ ਸਾਥੀ ਨਾਲ ਥੋੜ੍ਹਾ ਜਿਹਾ ਮਨ ਮੁਟਾਵ ਵੱਧ ਸਕਦਾ ਹੈ, ਤਾਂ ਉੱਥੇ ਸਹਿਜਤਾ ਨਾਲ ਚੱਲਣਾ ਬਹੁਤ ਹੀ ਜ਼ਿਆਦਾ ਤੁਹਾਨੂੰ ਸਕੂਨ ਵੀ ਦੇਵੇਗਾ ਤੇ ਘਰੇਲੂ ਕਲੇਸ਼ ਤੇ ਵੀ ਜ਼ਿਆਦਾ ਬੋਲਣਾ ਕਲੇਸ਼ ਨੂੰ ਵਧਾਏਗਾ। ਤਾਂ ਬਹੁਤੇ ਮੁੱਦਿਆਂ ਤੇ ਸਾਇਲੈਂਟ ਮੋਡ 'ਚ ਰਹੋ। ਵੈਸੇ ਬ੍ਰਹਿਸਪਤ ਦਾ ਨਕਸ਼ਤਰ ਅੱਜ ਮਿੱਤਰ ਹੈ, ਤੁਹਾਡੀਆਂ ਤੇ ਤਾਰੀਫਾਂ ਹੀ ਹੋਣਗੀਆਂ ਆਲੇ ਦੁਆਲੇ ਕਿ ਤੁਸੀਂ ਸਹੀ ਹੋ, ਤਾਂ ਕੋਈ ਨੁਕਸਾਨ ਨਹੀਂ ਹੋਣ ਵਾਲਾ, ਠੀਕ ਹੈ। ਚਲੋ, ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਕਿ ਗ੍ਰਹਿਾਂ ਮੁਤਾਬਕ ਕਿੱਦਾਂ ਆਪਾਂ ਸਿਤਾਰਿਆਂ ਨੂੰ ਸ਼ੁਭ ਕਰਕੇ ਦਿਨ ਨੂੰ ਅੱਛਾ ਬਣਾ ਸਕਦੇ ਹਾਂ। ਨਾਲ ਹੀ ਵਾਸਤੂ ਦੇ ਮੁਤਾਬਕ ਆਪਾਂ ਛੋਟੇ ਛੋਟੇ ਟਿਪਸ ਤੁਹਾਨੂੰ ਦੱਸਦੇ ਹੀ ਰਹਿੰਦੇ ਹਾਂ। ਬਹੁਤੇ ਲੋਕਾਂ ਨੂੰ ਥੋੜ੍ਹੀ ਪਰੇਸ਼ਾਨੀ ਇਹ ਹੁੰਦੀ ਹੈ ਕਿ ਘਰੇਲੂ ਕਲੇਸ਼, ਜੀਵਨ ਸਾਥੀ ਨਾਲ ਤੂੰ ਤੂੰ ਮੈਂ ਮੈਂ, ਖਾਣਾ ਖਾਂਦੇ ਸਮੇਂ ਹੀ ਲੜਾਈ ਹੋ ਜਾਂਦੀ ਹੈ। ਪਹਿਲੀ ਗੱਲ ਤਾਂ ਖਾਣਾ ਕਦੇ ਵੀ ਬੈੱਡ ਤੇ ਨਹੀਂ ਖਾਣਾ ਚਾਹੀਦਾ, ਬੈੱਡਰੂਮ 'ਚ ਵੀ ਨਹੀਂ ਖਾਣਾ ਚਾਹੀਦਾ। ਜ਼ਰੂਰੀ ਹੋਵੇ ਤਾਂ ਨੀਚੇ ਬੈਠ ਕੇ ਖਾਓ। ਦੂਜੀ ਗੱਲ, ਘਰੇਲੂ ਕਲੇਸ਼ ਤੋਂ ਬਚਣ ਦੇ ਲਈ ਬੈੱਡਰੂਮ ਦੇ ਵਿੱਚ ਜਾਣ ਤੋਂ ਪਹਿਲਾਂ ਮੈਂ ਦੱਸਿਆ ਸੀ ਨਾ ਇੱਕ ਵਾਰ ਪੈਰ ਧੋ ਲਓ, ਤੇ ਹੁਣ ਇਹ ਜ਼ਰੂਰੀ ਆ ਕਿ ਜਿਹੜੀ ਤੁਸੀਂ ਬੈੱਡਰੂਮ 'ਚ ਪਾਣੀ ਰੱਖਦੇ ਹੋ, ਰਾਤ ਨੂੰ ਆਪਾਂ ਪਾਣੀ ਤਾਂ ਰੱਖਦੇ ਹੀ ਨਾ ਆਪਣੇ ਸਿਰਹਾਣੇ ਜਾਂ ਕਿਤੇ ਹੋਰ, ਤਾਂ ਘਰ ਉਸ ਬੈੱਡਰੂਮ ਦੀ ਨਾਰਥ ਈਸਟ ਦਿਸ਼ਾ 'ਚ ਰੱਖੋ, ਕਲੈਰਿਟੀ ਤੇ ਸ਼ਾਂਤੀ ਬਣੀ ਰਹੇਗੀ। ਥੋੜ੍ਹੇ ਦਿਨ ਰੱਖ ਕੇ ਦੇਖੋ, ਅੱਛਾ ਹੋ ਜਾਊ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ, ਖੁਸ਼ ਰਹੋ, ਮੁਸਕਰਾਉਂਦੇ ਰਹੋ। ਸਤਿ ਸ਼੍ਰੀ ਅਕਾਲ।